Porn addiction ਇੱਕ ਖਾਮੋਸ਼ ਕਤਲ ਹੈ। ਤੁਹਾਨੂੰ ਕੀ ਲੱਗਦਾ, ਤੁਸੀਂ ਇੱਕ ਵੀਡੀਓ ਵੇਖ ਲਈ, ਗੱਲ ਖਤਮ? ਦੁਬਾਰਾ ਸੋਚੋ, ਇਹ ਤੁਹਾਡੇ ਸੁਪਨਿਆਂ ਨੂੰ ਬਰਬਾਦ ਕਰ ਰਿਹਾ, ਤੁਹਾਡੀ ਲਾਈਫ ਨੂੰ ਬਰਬਾਦ ਕਰ ਰਿਹਾ। ਪੁਆਇੰਟ ਨੰਬਰ ਪਹਿਲਾ, ਦਿਮਾਗ ਤੇ ਅਸਰ। ਇਹ ਤੁਹਾਡਾ ਡੋਪਾਮਾਈਨ ਬੂਮ ਕਰ ਰਿਹਾ, ਤੁਹਾਨੂੰ ਹਮੇਸ਼ਾ ਖੁਸ਼ੀ ਦੇਵੇਗਾ, ਖੁਸ਼ੀ ਦੇਵੇਗਾ, ਜੋ ਅਸਲੀ ਜ਼ਿੰਦਗੀ ਤੁਸੀਂ ਭੁੱਲ ਜਾਂਦੇ ਹੋ। ਸੈਕੰਡ ਪੁਆਇੰਟ, ਰਿਸ਼ਤਾ ਖਤਮ। ਜੋ ਤੁਸੀਂ ਸਕਰੀਨ ਤੇ ਵੇਖਦੇ ਹੋ, ਤੁਸੀਂ ਹਮੇਸ਼ਾ ਚਾਹੁੰਦੇ ਜੇ ਸਾਡੀ ਰੀਅਲ ਲਾਈਫ ਵਿੱਚ ਉਹੀ ਹੋਵੇ। ਇਹਦੇ ਨਾਲ ਤੁਹਾਡਾ ਜੋ ਹਮਸਫਰ ਹੈ, ਰਿਸ਼ਤਾ ਬਿਲਕੁਲ ਟੁੱਟ ਜਾਂਦਾ ਹੈ, ਫਿਨਿਸ਼ ਹੋ ਜਾਂਦਾ ਹੈ। Third point, energy and focus. ਜੋ ਤੁਸੀਂ ਸੁਪਨੇ ਦੇਖੇ, ਸੁਪਨੇ ਵੇਖਣ ਦੀ ਤੁਸੀਂ ਕੋਸ਼ਿਸ਼ ਕੀਤੀ ਜਾਂ ਸੁਪਨਿਆਂ ਵਿੱਚ ਮਿਹਨਤ ਕੀਤੀ ਤੁਸੀਂ, ਉਹਦੇ ਵਿੱਚ ਐਨਰਜੀ ਜੋ ਤੁਸੀਂ ਲਾਈ ਹੁੰਦੀ ਹੈ, ਉਹ ਐਨਰਜੀ ਬਿਲਕੁਲ ਹੀ ਵੇਸਟ ਹੋ ਜਾਂਦੀ ਹੈ ਤੁਹਾਡੀ ਸਕਰੀਨ ਪਿੱਛੇ। ਤੁਹਾਡਾ ਫੋਕਸ, ਤੁਹਾਡਾ ਮੋਟੀਵੇਸ਼ਨ ਸਭ ਕੁਝ ਟੁੱਟ ਕੇ ਫਿਨਿਸ਼, ਖਤਮ ਹੋ ਜਾਂਦਾ ਹੈ। ਲਾਸਟ ਵਿੱਚ ਗੱਲ ਕਹਿਣਾ ਚਾਹਾਂਗਾ, ਹੁਣ ਇਹ ਬੰਦ ਕਰ ਦਿਓ, ਨਹੀਂ ਤੇ ਤੁਸੀਂ ਜ਼ਿੰਦਗੀ ਭਰ ਪਛਤਾਓਗੇ। ਮੈਂ ਬਹੁਤ ਪੋਰਨ ਐਡਿਕਸ਼ਨ ਨੂੰ ਮੋਟੀਵੇਸ਼ਨ ਕੀਤਾ ਹੋਇਆ ਹੈ, ਬਹੁਤ ਪੋਰਨ ਐਡਿਕਸ਼ਨ ਨੂੰ ਮੈਂ ਸਫਲ ਕੀਤਾ ਹੋਇਆ ਹੈ। ਜੇਕਰ ਤੁਸੀਂ ਵੀ ਸਫਲ ਹੋਣੇ ਚਾਹੁੰਦੇ ਜੇ, ਕਮੈਂਟ ਕਰੋ, ਫੋਲੋ ਕਰ ਲਓ ਤੇ ਮੈਸੇਜ ਕਰ ਲਓ। ਵੀਡੀਓ ਵਧੀਆ ਲੱਗੀ ਹੈ ਤੇ ਸ਼ੇਅਰ ਕਰ ਲਿਓ।